ਡੋਨਾਲਡ ਟਰੰਪ ਨੇ ਅਹੁਦਾ ਸੰਭਾਲਿਆ, ਅਹੁਦਾ ਸੰਭਾਲਦੇ ਸਾਰ ਦਸ ਵੱਡੇ ਐਕਸ਼ਨ ਲਏ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਗਿਆ ਪ੍ਰਵਾਸੀਆਂ ਦਾ। ਹਾਲਾਂਕਿ ਜਿਵੇਂ ਹੀ ਉਹ ਜਿੱਤੇ ਸਨ ਨਾ, ਉਦੋਂ ਵੀ ਉਹਨਾਂ ਨੇ ਕਹਿਤਾ ਸੀ ਵੀ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਖੈਰ ਨਹੀਂ, ਪਰ ਹੁਣ ਇਹ ਜਿਹੜੇ ਪੰਜਾਬ 'ਚ ਬੈਠੇ ਨੇ ਉਹਨਾਂ ਨੂੰ ਟੈਨਸ਼ਨ ਪੈ ਗਈ ਵੀ ਹੁਣ ਅਸੀਂ ਅਮਰੀਕਾ ਜਾ ਪਾਵਾਂਗੇ ਜਾਂ ਨਹੀਂ।
ਜਿਵੇਂ ਕਿ ਤੁਸੀਂ ਕਿਹਾ ਕਿ ਗੈਰ ਕਾਨੂੰਨੀ ਜੀ, ਟੈਨਸ਼ਨ ਤਾਂ ਵਾਕਈ ਸਾਡੇ ਮੋਸਟਲੀ ਪੰਜਾਬ ਦੇ ਲੋਕਾਂ ਨੂੰ ਪਈ ਹੈ, ਪਰ ਪਈ ਉਹਨਾਂ ਨੂੰ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਸੀ, ਲਾਈਕ ਡੋਂਕੀ ਲਾ ਕੇ।
ਹੂੰ
ਸੋ ਜਿਹੜੇ ਬੱਚੇ ਇੱਥੋਂ ਦੀ ਅੰਬੈਸੀਆਂ ਥਰੂ ਜਾਂਦੇ ਸੀ, ਉਹਨਾਂ ਦੀ ਗਿਣਤੀ ਘਟੀ ਨਹੀਂ ਹੈ। ਜੇ ਤੁਸੀਂ ਗੱਲ ਕਰੋ ਕਿ ਡੋਨਲਡ ਟਰੰਪ ਜੀ ਨੇ ਜਦੋਂ ਦਾ ਆਪਣਾ ਅਹੁਦਾ ਸੰਭਾਲਿਆ ਹੈ, ਉਸ ਤੋਂ ਬਾਅਦ ਅੰਬੈਸੀਆਂ ਖਾਲੀ ਹੋ ਗਈਆਂ ਨੇ? ਬਿਲਕੁਲ ਵੀ ਨਹੀਂ।
ਜੀ।
ਇਨਫੈਕਟ ਉਹਨਾਂ ਨੇ ਜਿਹੜਾ ਆਪਣਾ ਯੂ ਐਸ ਐਮਬੈਸੀ ਦਾ ਪੋਰਟਲ ਆ, ਉਹ ਦੁਬਾਰਾ ਅਪਗ੍ਰੇਡ ਕੀਤਾ ਹੈ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਅੰਬੈਸੀਆਂ 'ਚ ਜਾਣ ਦਾ ਮੌਕਾ ਮਿਲੇ, ਤਾਂ ਕਿ ਉਹਨਾਂ ਨੂੰ ਅਪਾਇੰਟਮੈਂਟ ਈਜ਼ੀਲੀ ਮਿਲ ਸਕੇ।